ਕੀ ਤੁਹਾਡੀ ਕਣਕ ਨੱਬੇ ਦਿਨਾਂ ਦੀ ਹੋ ਗਈ ਅਤੇ ਬੱਲੀਆਂ ਛੋਟੀਆਂ ਰਹਿਣ ਦਾ ਤੁਹਾਨੂੰ ਡਰ ਹੈ? ਅੱਜ ਮੈਂ ਤੁਹਾਨੂੰ ਉਹ ਸਪਰੇਅ ਦੱਸਾਂਗਾ ਜਿਹੜਾ ਕਿ ਤੁਹਾਡੀ ਬੱਲੀ ਨੂੰ ਵੱਡੀ ਅਤੇ ਲੰਬੀ ਬਣਾਵੇਗੀ ਔਰ ਦਾਣੇ ਦੀ ਚਮਕ ਅਤੇ ਦਾਣੇ ਦੀ ਮੋਟਾਈ ਵਧੇਗੀ। ਬਹੁਤ ਸਾਰੇ ਕਿਸਾਨ ਵੀਰ ਇਸ ਸਮੇਂ ਯੂਰੀਆ ਪਾ ਕੇ ਆਪਣੇ ਪੈਸੇ ਖਰਾਬ ਕਰ ਰਹੇ ਨੇ। ਰੁਕੋ ਕਿਸਾਨ ਭਰਾਵੋ, ਯੂਰੀਆ ਪਾਉਣ ਦੀ ਕੋਈ ਲੋੜ ਨਹੀਂ। ਇਸ ਸਮੇਂ ਕਣਕ ਨੂੰ ਕਿਸੇ ਹੋਰ ਚੀਜ਼ ਦੀ ਲੋੜ ਹੈ। ਸਹੀ ਸਮੇਂ ਤੇ ਸਹੀ ਪ੍ਰੋਡਕਟ ਵਰਤਣਾ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਗੋਭ ਦੀ ਸਟੇਜ ਦੀ ਅਹਿਮੀਅਤ ਕੀ ਹੁੰਦੀ ਹੈ। ਜਦੋਂ ਕਣਕ ਨੱਬੇ ਤੋਂ ਪਚਾਨਵੇਂ ਦਿਨ ਦੀ ਹੁੰਦੀ ਹੈ, ਉਸ ਸਮੇਂ ਕਣਕ ਗੋਭ ਦੇ ਵਿੱਚ ਬਦਲਣਾ ਸ਼ੁਰੂ ਹੋ ਜਾਂਦੀ ਹੈ ਔਰ ਤੁਹਾਡੀ ਕਣਕ ਦੀ ਬੱਲੀ ਦੇ ਵਿੱਚ ਗੋਭ ਵਾਲਾ ਦਾਣਾ ਬਣਨਾ ਜਿਹੜਾ ਸ਼ੁਰੂ ਹੋ ਜਾਂਦਾ ਹੈ। ਇਸ ਸਮੇਂ ਕਣਕ ਦੀ ਬੱਲੀ ਨੂੰ ਅਗਰ ਸਹੀ ਖੁਰਾਕ ਨਾ ਮਿਲੀ ਤਾਂ ਜਿਹੜਾ ਕਣਕ ਦੇ ਅੰਦਰਲਾ ਦਾਣਾ ਪਿਚਕ ਜਾਂਦਾ ਹੈ। ਕਣਕ ਦਾ ਦਾਣਾ ਇੱਕ ਤਰੀਕੇ ਨਾਲ ਕਹਿ ਦਈਏ ਕਿ ਮਾਝੂ ਰਹਿ ਜਾਂਦਾ ਹੈ। ਜਦੋਂ ਕਣਕ ਦੀ ਵਢਾਈ ਸਮੇਂ ਆਪਾਂ ਕਈ ਵਾਰੀ ਦੇਖਦੇ ਹਾਂ, ਬਹੁਤ ਸਾਰੇ ਦਾਣੇ ਵਧੀਆ ਮੋਟਾਈ ਦੇ ਵਿੱਚ ਹੁੰਦੇ ਹਨ ਔਰ ਬਹੁਤ ਸਾਰੇ ਦਾਣੇ ਜਿਹੜੇ ਮਾਝੂ ਰਹਿ ਜਾਂਦੇ ਹਨ। ਉਸ ਦੀ ਇਹੀ ਵਜ੍ਹਾ ਹੁੰਦੀ ਹੈ ਕਿ ਜਿਹੜਾ ਆਪਣੀ ਕਣਕ ਦੇ ਬੂਝੇ ਨੂੰ ਸਹੀ ਖੁਰਾਕ ਨਹੀਂ ਮਿਲਦੀ, ਮੋਟਾਈ ਵਾਲੇ ਦਾਣਿਆਂ ਨੂੰ ਸਹੀ ਖੁਰਾਕ ਮਿਲ ਜਾਂਦੀ ਹੈ। ਸੋ ਇਹ ਚੀਜ਼ ਦਾ ਹੱਲ ਕਿਵੇਂ ਕਰਨਾ, ਤੁਹਾਡੀ ਕਣਕ ਦੇ ਬੂਝਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਰਾਬਰ ਮਾਤਰਾ ਦੇ ਵਿੱਚ ਖੁਰਾਕ ਜਾਣੀ ਜ਼ਰੂਰੀ ਹੈ ਔਰ ਤੁਸੀਂ ਇਸ ਸਮੇਂ ਤੇ ਆ ਕੇ, ਗੋਭ ਵਾਲੇ ਦਿਨਾਂ ਦੇ ਸਮੇਂ ਤੇ ਆ ਕੇ ਆਪਣੀ ਕਣਕ ਨੂੰ ਕਿਵੇਂ ਇੱਕਸਾਰ ਰੱਖ ਸਕਦੇ ਹੋ, ਸੋ ਉਹਦੇ ਬਾਰੇ ਵੀ ਆਪਾਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਕਈ ਕਿਸਾਨ ਭਰਾ ਪੁੱਛਦੇ ਨੇ ਕਿ ਇਸ ਸਮੇਂ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰਨਾ ਜਾਂ ਬਰੋਨ ਦੀ ਸਪਰੇਅ ਕਰਨਾ ਕਿਉਂ ਲਾਜ਼ਮੀ ਹੈ, ਉਸ ਦੀ ਵਰਤੋਂ ਕਰਨਾ ਕਿਉਂ ਜ਼ਰੂਰੀ ਹੈ। ਸੋ ਉਹਦੇ ਬਾਰੇ ਤੁਹਾਨੂੰ ਆਪਾਂ ਵਿਸਤਾਰ ਦੇ ਵਿੱਚ ਦੱਸ ਦਿੰਦੇ ਹਾਂ। ਹੁਣ ਤੁਹਾਨੂੰ ਆਪਾਂ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਅਤੇ ਬਰਾਊਨ ਬਾਰੇ ਜਾਣਕਾਰੀ ਦੇ ਦਿੰਦੇ ਹਾਂ। ਇਹ ਪਾਉਣੀ ਕਿਉਂ ਜ਼ਰੂਰੀ ਹੈ? ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਫਾਸਫੋਰਸ ਤੇ ਪੋਟਾਸ਼ ਦੀ ਮਾਤਰਾ ਪਾਈ ਜਾਂਦੀ ਹੈ, ਜੋ ਕਿ ਬੱਲੀ ਨੂੰ ਮਜ਼ਬੂਤ ਅਤੇ ਦਾਣੇ ਨੂੰ ਮੋਟਾ ਕਰਨ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਮਦਦ ਕਰਦਾ ਹੈ। ਬਰਾਊਨ ਵੀਹ ਪਰਸੈਂਟ ਇਹ ਸਭ ਤੋਂ ਜ਼ਰੂਰੀ ਹੈ। ਇਹਦਾ ਮੇਨ ਜਿਹੜਾ ਪਰਪਸ ਹੁੰਦਾ ਹੈ ਪੋਲੀਨੇਸ਼ਨ ਦਾ, ਜੋ ਕਿ ਦਾਣੇ ਨੂੰ ਬੱਲੀ ਦੇ ਅੰਦਰ ਸਹੀ ਮਾਤਰਾ ਦੇ ਵਿੱਚ ਉਹਦਾ ਸਾਈਜ਼ ਬਣਨ ਦੇ ਵਿੱਚ ਮਦਦ ਕਰਦਾ ਹੈ ਔਰ ਜਿਸ ਦੇ ਨਾਲ ਦਾਣਾ ਮਾਝੂ ਨਹੀਂ ਰਹਿੰਦਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਦੀ ਡੋਜ਼ ਬਾਰੇ। ਇੱਕ ਕਿਲੋ ਐਨ ਪੀ ਕੇ ਤੇ ਸੌ ਗ੍ਰਾਮ ਬਰਾਊਨ ਸੌ ਤੋਂ ਇੱਕ ਸੌ ਵੀਹ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਇਸ ਦੀ ਸਪਰੇਅ ਕਰਨੀ ਹੈ। ਤੀਜੇ ਨੰਬਰ ਤੇ ਗੱਲ ਕਰਦੇ ਹਾਂ ਇਸ ਦੀ ਵਰਤੋਂ ਕਦੋਂ ਕਰਨੀ ਚਾਹੀਦੀ ਹੈ। ਜੇਕਰ ਤੁਹਾਡੀ ਕਣਕ ਨਿਸਰ ਚੁੱਕੀ ਹੈ, ਬੱਲੀਆਂ ਬਾਹਰ ਆ ਚੁੱਕੀਆਂ ਹਨ, ਤਾਂ ਜ਼ੀਰੋ ਬਵੰਜਾ ਚੌਂਤੀ ਦੀ ਜਗ੍ਹਾ ਤੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਇਸ ਦਾ ਇੱਕ ਹੋਰ ਵੀ ਰੋਲ ਹੁੰਦਾ ਹੈ, ਇਹ ਕਣਕ ਨੂੰ ਗਰਮੈਸ਼ ਤੋਂ, ਗਰਮੀ ਦੇ ਮੌਸਮ ਤੋਂ, ਹੀਟ ਸਟ੍ਰੈਸ ਤੋਂ ਜਿਹੜੀ ਬਚਾਉਂਦੀ ਹੈ, ਜਿਹਦੇ ਨਾਲ ਕਣਕ ਨੂੰ ਜਿਵੇਂ ਤੁਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਅੱਜ ਕੱਲ੍ਹ ਦੇ ਮੌਸਮ ਨੂੰ ਦੇਖਦੇ ਹੋ, ਜਿਵੇਂ ਜਨਵਰੀ ਦੇ ਮਹੀਨੇ ਦੇ ਵਿੱਚ ਹੀ ਬਹੁਤ ਜ਼ਿਆਦਾ ਜਿਹੜਾ ਤਾਪਮਾਨ ਵੱਧ ਗਿਆ ਹੈ, ਸੋ ਉਹਦੇ ਵਿੱਚ ਇਹਦੀ ਵਰਤੋਂ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਆਪਣੇ ਤਾਜ਼ੀ ਤਾਜ਼ੀ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕੀਤੀ ਹੋਈ ਹੈ। ਇਹ ਕਰਨ ਦਾ ਇਹੀ ਮਤਲਬ ਹੈ ਕਿ ਕਣਕ ਨਸਾਰੇ ਦੇ ਟਾਈਮ ਦੇ ਵਿੱਚ ਆ ਚੁੱਕੀ ਹੈ ਔਰ ਬੱਲੀਆਂ ਕੱਢ ਚੁੱਕੀ ਹੈ ਤੇ ਤੇਰਾਂ ਜ਼ੀਰੋ ਪੰਤਾਲੀ ਦਾ ਸਪਰੇਅ ਕਰਨ ਦਾ ਸਹੀ ਸਮਾਂ ਕਣਕ ਨੂੰ ਇਹੀ ਹੈ। ਜੇ ਤੁਸੀਂ ਜ਼ੀਰੋ ਬਵੰਜਾ ਚੌਂਤੀ ਦੀ ਵਰਤੋਂ ਮਿਸ ਕਰ ਚੁੱਕੇ ਹੋ ਔਰ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਨੂੰ ਆਪਣੇ ਖੇਤਾਂ ਦੇ ਵਿੱਚ ਵਰਤ ਸਕਦੇ ਹੋ। ਚੌਥੇ ਨੰਬਰ ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਭਾਗ ਚੌਥਾ ਕਿ ਪਾਣੀ ਦਾ ਪ੍ਰਬੰਧ ਤੇ ਗਲਤੀਆਂ ਕੀ ਕੀ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਹੜੀਆਂ-ਕਿਹੜੀਆਂ ਗਲਤੀਆਂ ਕਿਸਾਨ ਭਰਾ ਸਾਡੇ ਕਰਦੇ ਨੇ, ਸੋ ਉਹਦੇ ਤੇ ਆਪਾਂ ਜਿਹੜੀ ਖਾਸ ਚਰਚਾ ਕਰ ਲੈਂਦੇ ਹਾਂ। ਸਭ ਤੋਂ ਪਹਿਲੀ ਗਲਤੀ ਆ, ਸਾਡੇ ਕਿਸਾਨ ਭਰਾ ਭਾਰੀ ਪਾਣੀ ਲਾ ਬਹਿੰਦੇ ਨੇ ਕਣਕ ਨੂੰ। ਅਸੀਂ ਕਣਕ ਨੂੰ ਇਹਨਾਂ ਦਿਨਾਂ ਦੇ ਵਿੱਚ ਭਾਰੀ ਪਾਣੀ ਬਿਲਕੁਲ ਨਹੀਂ ਲਾਉਣਾ। ਜੇਕਰ ਅਸੀਂ ਭਾਰੀ ਪਾਣੀ ਲਾਉਂਦੇ ਹਾਂ ਤਾਂ ਉਹਦੇ ਵਿੱਚ ਕੀ ਡਰ ਹੁੰਦੇ ਨੇ, ਜੇ ਆਪਣੇ ਖੇਤਾਂ ਦੇ ਵਿੱਚ ਅਸੀਂ ਭਾਰੀ ਪਾਣੀ ਲਾ ਦਿੱਤਾ ਹੈ ਇਹਨਾਂ ਦਿਨਾਂ ਦੇ ਵਿੱਚ, ਸਾਡੀ ਕਣਕ ਨਸਾਰੇ ਤੇ ਆ, ਜੇਕਰ ਹਵਾ ਚੱਲਦੀ ਹੈ ਔਰ ਉਸ ਹਵਾ ਚੱਲਣ ਦੇ ਨਾਲ ਜਿਹੜੀ ਕਣਕ ਤੁਹਾਡੀ ਡਿੱਗ ਸਕਦੀ ਹੈ। ਕਣਕ ਜੇ ਡਿੱਗ ਗਈ ਤਾਂ ਜਿਹੜਾ ਤੁਹਾਡੇ ਝਾੜ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਵੇਗਾ, ਜਿਹਦੇ ਨਾਲ ਤੁਹਾਡਾ ਚਾਰ ਤੋਂ ਪੰਜ ਕੁਇੰਟਲ ਪ੍ਰਤੀ ਏਕੜ ਝਾੜ ਘੱਟ ਜਾਵੇਗਾ। ਹਮੇਸ਼ਾ ਕਣਕ ਨੂੰ ਜਿਹੜਾ ਹਲਕਾ ਪਾਣੀ ਹੀ ਲਾਓ। ਅੱਗੇ ਗੱਲ ਕਰਦੇ ਹਾਂ ਯੂਰੀਆ ਦੀ ਵਰਤੋਂ ਆਪਾਂ ਨੂੰ ਕਣਕ ਦੇ ਵਿੱਚ ਕਦੋਂ ਤੱਕ ਕਰਨੀ ਚਾਹੀਦੀ ਹੈ। ਇਹਨਾਂ ਦਿਨਾਂ ਵਿੱਚ ਯੂਰੀਆ ਪਾਉਣਾ ਤੇਲੇ ਜਾਂ ਬਿਮਾਰੀ ਨੂੰ ਸੱਦਾ ਦੇਣ ਦੇ ਬਰਾਬਰ ਹੈ, ਜਿਸ ਦੇ ਨਾਲ ਤੁਹਾਡੀ ਫਸਲ ਨੂੰ ਬਿਮਾਰੀ ਜਾਂ ਤੇਲਾ ਵੀ ਪੈ ਸਕਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਯੂਰੀਏ ਦੀ ਵਰਤੋਂ ਬਿਲਕੁਲ ਹੀ ਬੰਦ ਕਰ ਦਿਓ। ਅੱਗੇ ਗੱਲ ਕਰਦੇ ਹਾਂ ਪੀਲਾ ਪੱਤਾ ਜਾਂ ਤੇਲੇ ਦੀ ਬਿਮਾਰੀ ਦੀ ਸਾਵਧਾਨੀ ਬਾਰੇ। ਉਹ ਕਿਸਾਨ ਭਰਾਵੋ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁਣ ਪਿਛਲੇ ਦਿਨੀ ਮੀਂਹ ਪਿਆ ਵਾ, ਸੋ ਉਹਦੇ ਨਾਲ ਜਿਹੜਾ ਪਾਣੀ ਖੇਤ ਦੇ ਵਿੱਚ ਵੱਧ ਖੜਨ ਕਾਰਨ ਸੋ ਖੇਤਾਂ ਦੇ ਵਿੱਚ ਕਣਕ ਦੀ ਫਸਲ ਨੂੰ, ਕਣਕ ਦੇ ਖੇਤ ਦੇ ਵਿੱਚ ਜਦੋਂ ਆਪਾਂ ਲੰਘਦੇ ਹਾਂ ਜਾਂ ਆਪਾਂ ਨਿਰੀਖਣ ਕਰਨ ਜਾਂਦੇ ਹਾਂ ਤਾਂ ਆਪਣੀ ਫਸਲ ਦੇ ਜਿਹੜੇ ਪੱਤੇ ਨੇ, ਜਿਹੜਾ ਆਪਣੀ ਫਸਲ ਦਾ ਝੰਡੇ ਗੋਹ ਵਾਲਾ ਪੱਤਾ ਵਾ, ਝੰਡੇ ਪੱਤੇ ਵਾਲਾ, ਸੋ ਉਹਨੂੰ ਆਪਾਂ ਉਹਦਾ ਨਿਰੀਖਣ ਕਰ ਕਰਨਾ। ਕਈ ਵਾਰੀ ਕੀ ਹੁੰਦਾ, ਆਪਾਂ ਤੋਂ ਗਲਤੀ ਹੋ ਜਾਂਦੀ ਆ, ਆਪਾਂ ਉੱਲੀ ਨਹੀਂ ਲੱਗੀ ਹੁੰਦੀ, ਕਈ ਵਾਰੀ ਪੱਤਾ ਨਾਰਮਲੀ ਵੈਦਰ ਕਰਕੇ ਜਿਹੜਾ ਪੀਲਾ ਹੁੰਦਾ ਵਾ। ਸੋ ਉਹਦਾ ਨਿਰੀਖਣ ਕਰਨ ਤੁਸੀਂ ਕਿੱਦਾਂ ਕਰਨਾ, ਉਹਨੂੰ ਕਿਵੇਂ ਪਰਖਣਾ, ਤੁਸੀਂ ਆਪਣੇ ਪੱਤੇ ਨੂੰ ਥੱਲਿਓਂ ਫੜ ਕੇ ਐਦਾਂ ਹੱਥ ਨਾਲ ਕਰਕੇ ਦੇਖਣਾ। ਜੇਕਰ ਤੁਹਾਡੇ ਹੱਥਾਂ ਨੂੰ ਹਲਦੀ ਦੀ ਤਰ੍ਹਾਂ ਹੱਥ ਤੁਹਾਡੇ ਪੀਲੇ ਹੁੰਦੇ ਨੇ ਜਾਂ ਤੁਹਾਡੇ ਹੱਥਾਂ 'ਤੇ ਫੰਗਸ ਲੱਗਦਾ ਆ, ਤਾਂ ਤੁਹਾਡੇ ਜਿਹੜੇ ਕਣਕ ਦੇ ਬੂਝੇ ਨੂੰ ਜਾਂ ਉਸ ਕਣਕ ਦੇ ਖੇਤ ਦੇ ਵਿੱਚ ਉੱਲੀ ਦੀ ਜਿਹੜੀ ਸਮੱਸਿਆ ਸ਼ੁਰੂ ਹੋ ਗਈ ਹੈ।
ਐਨ ਪੀ ਕੇ ਦੇ ਵਿੱਚ ਉੱਲੀ ਨਾਸ਼ਕ ਨੂੰ ਮਿਲਾ ਕੇ ਉਸ ਦੀ ਸਪਰੇਅ ਕਰ ਸਕਦੇ ਹੋ। ਉਹ ਕਿਸਾਨ ਭਰਾਵੋ, ਸੋ ਇਹ ਸੀਗੀਆਂ ਮੇਨ ਗੱਲਾਂ ਕੁਛ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਜੋ ਵੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਸੋ ਸਾਰੀਆਂ ਆਪਾਂ ਇਸ ਖੇਤ ਦੇ ਉੱਤੇ ਲਾਗੂ ਕੀਤੀਆਂ ਨੇ। ਇਸ ਖੇਤ ਦੇ ਉੱਤੇ ਦਵਾਈਆਂ ਦੀ ਵਰਤੋਂ ਕੀਤੀ ਆ, ਉਹਨਾਂ ਸਪਰੇਆਂ ਦੀ ਵਰਤੋਂ ਕੀਤੀ ਆ। ਹੁਣ ਤੁਹਾਨੂੰ ਅਸੀਂ ਸਾਡੀ ਗੋਭ ਵਾਲੀ ਕਣਕ ਦੇ ਵਿੱਚ ਬੱਲੀ ਦਿਖਾਉਂਦੇ ਆ। ਫੋਕਸ ਕਰਿਓ ਉਰੇ। ਜਿਵੇਂ ਕਿ ਬੱਲੀ ਬਣ ਗਈ ਹੈ, ਇਹਦੇ ਵਿੱਚੋਂ ਤੁਹਾਨੂੰ ਇੱਕ ਦਾਣਾ ਕੱਢ ਕੇ ਦਿਖਾਉਂਦੇ ਆਪਾਂ। ਆਹ ਦੇਖੋ, ਗੋਭ ਵਾਲੀ ਬੱਲੀ ਹੈ। ਸੋ ਇਹਦੇ ਵਿੱਚ ਦਾਣਾ ਜਿਹੜਾ ਬਣਨਾ ਸ਼ੁਰੂ ਹੋ ਗਿਆ ਹੈ। ਸੋ ਇਹ ਉੱਪਰਲਾ ਪ੍ਰੋਟੈਕਸ਼ਨ ਵਾਲਾ ਜਿਹੜਾ ਕਵਰ ਹੈ। ਸੋ ਆਪਾਂ ਬੱਲੀ ਤੋੜ ਕੇ ਦਿਖਾ ਦਿੰਦੇ ਹਾਂ। ਸੋ ਇਹ ਸਮੇਂ ਜਿਹੜੀਆਂ ਦਿੱਤੀਆਂ ਗਈਆਂ ਹਦਾਇਤਾਂ ਜਿਹੜੀਆਂ ਲਾਗੂ ਕਰਨੀਆਂ ਬਹੁਤ ਜ਼ਰੂਰੀ ਨੇ। ਆਹ ਆਪਣੀ ਗੋਭ ਵਾਲੀ ਬੱਲੀ ਹੈ। ਸੋ ਇਸ ਤਰੀਕੇ ਦੇ ਨਾਲ ਅਗਰ ਤੁਹਾਡੇ ਖੇਤ ਦੇ ਵਿੱਚ ਖੇਤ ਤੁਹਾਡਾ ਬਿਲਕੁਲ ਹਰਾ ਭਰਾ ਹੈ ਔਰ ਕੋਈ ਵੀ ਉਹਦੇ ਉੱਤੇ ਫੰਗਸ ਦਾ ਜਾਂ ਹਮਲਾ ਜਾਂ ਕੋਈ ਤੇਲੇ ਦਾ ਹਮਲਾ ਨਹੀਂ ਹੈ ਤਾਂ ਬਹੁਤ ਵਧੀਆ ਹੈ। ਅਗਰ ਤੁਹਾਨੂੰ ਇਹਨਾਂ ਦਿੱਕਤਾਂ ਦੇ ਵਿੱਚੋਂ ਲੰਘਣਾ ਪੈ ਰਿਹਾ ਤਾਂ ਤੁਹਾਨੂੰ ਦੱਸੀਆਂ ਗਈਆਂ ਹਦਾਇਤਾਂ, ਜਿਵੇਂ ਦੱਸੇ ਗਏ ਤਰੀਕੇ 'ਤੇ ਤੁਸੀਂ ਆਪਣੀ ਕਣਕ ਦੇ ਉੱਤੇ ਸਪਰੇਅ ਕਰ ਸਕਦੇ ਹੋ ਔਰ ਜਿਹਦੇ ਨਾਲ ਤੁਹਾਡੀ ਕਣਕ ਦਾ ਝਾੜ ਪਿਛਲੇ ਸਾਲ ਨਾਲੋਂ, ਜਿਹੜੀਆਂ ਚੀਜ਼ਾਂ ਤੁਹਾਡੇ ਕੋਲੋਂ ਪਿਛਲੇ ਸਾਲ ਮਿਸ ਹੋ ਗਈਆਂ, ਸੋ ਪਿਛਲੇ ਸਾਲ ਨਾਲੋਂ ਤੁਹਾਡਾ ਝਾੜ ਪੰਜ ਚਾਰ ਕੁਆਂਟਲ ਹੋਰ ਵੀ ਨਿੱਖਰ ਕੇ ਆਵੇਗਾ, ਜਿਹਦੇ ਨਾਲ ਤੁਹਾਨੂੰ ਜਿਹੜਾ ਹੋਰ ਵੀ ਮੁਨਾਫਾ ਹੋਵੇਗਾ। ਸੋ ਸਾਡਾ ਸਾਰਾ ਖੇਤ ਦੇਖ ਲਓ ਤੁਸੀਂ, ਇਹ ਖੇਤ ਦੇ ਵਿੱਚ ਅਸੀਂ ਇਹੀ ਸਾਰੇ ਤਰੀਕਿਆਂ ਦੀ ਵਰਤੋਂ ਕੀਤੀ ਹੋਈ ਹੈ। ਸਾਡੀ ਕਣਕ ਅੱਜ ਜਿਹੜੀ ਬਾਨਵੇਂ ਤੋਂ ਤਰਾਨਵੇਂ ਦਿਨਾਂ ਦੀ ਜਿਹੜੀ ਹੋ ਚੁੱਕੀ ਹੈ।